ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ ਦਾ ਬਾਰ੍ਹਵਾਂ ਭਾਗ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਬਹੁਤ ਹੀ ਵਧੀਆ ਨਾਵਲ ਹੈ ਤੇ ਲਿੰਕ ਬਣਾਉਣ ਦੇ ਲਈ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓਜ਼ ਨੇ ਉਹ ਜ਼ਰੂਰ ਦੇਖ ਲਿਓ। ਸੋਹਲ ਦਿਲ ਬਾਲੜੀ ਲਈ ਇਹ ਬਿਲਕੁਲ ਅਣਸਮਝੀ ਤੇ ਅਨੋਖੀ ਉਲਝਣ ਸੀ। ਉਸ ਨੂੰ ਜਾਪਦਾ ਸੀ ਜਿਵੇਂ ਇਸ ਇੱਕੋ ਰਾਤ ਵਿੱਚ ਉਸ ਦੀ ਉਮਰ ਦਸ ਵਰ੍ਹੇ ਵਡੇਰੀ ਹੋ ਗਈ ਹੈ। ਜਿਸ ਵੀਣਾ ਨੂੰ ਖੇਡਣ ਕੁੱਦਣ ਤੋਂ ਛੁੱਟ ਹੋਰ ਕੋਈ ਫਿਕਰ-ਫਾਕਾ ਨਹੀਂ ਸੀ, ਜਿਹੜੀ ਆਪਣੇ ਆਪ ਨੂੰ ਤਿਤਲੀ ਨਾਲੋਂ ਵੀ ਹੌਲੀ ਸਮਝ ਕੇ ਸੁੱਖ ਸੁਪਨਿਆਂ ਦੇ ਮੰਡਲਾਂ ਵਿੱਚ ਉੱਡਦੀ ਫਿਰਦੀ ਸੀ, ਉਹ ਵੀਣਾ ਇਸ ਇੱਕੋ ਰਾਤ ਦੇ ਅਸਰਾਂ ਨਾਲ ਆਪਣੇ ਆਪ ਨੂੰ ਇਤਨੀ ਬੋਝਲ ਮਹਿਸੂਸ ਕਰ ਰਹੀ ਸੀ ਜਿਵੇਂ ਆਪਣੇ ਭਾਰ ਨਾਲ ਆਪ ਹੀ ਪੀਠੀ ਜਾ ਰਹੀ ਹੋਵੇ। ਉਸਨੇ ਸਾਰੀ ਰਾਤ ਅੱਖਾਂ ਵਿੱਚ ਕੱਟੀ ਅਤੇ ਇਸੇ ਬੇਆਰਾਮੀ ਤੇ ਅਣੀਂਦੇ ਦਾ ਰੂਪ ਦਿਨ ਚੜ੍ਹਦੇ ਨੂੰ ਉਹ ਬੁਖਾਰ ਨਾਲ ਭੁੱਜ ਰਹੀ ਸੀ। ਸਵੇਰੇ ਕੇਦਾਰ ਆਇਆ ਤੇ ਆ ਕੇ ਚਲਾ ਗਿਆ। ਵੀਣਾ ਨੇ ਉਸ ਨੂੰ ਵੇਖਿਆ ਤੇ ਵੇਖ ਕੇ ਮੂੰਹ ਮੋੜ ਲਿਆ। ਜਿੰਨਾ ਚਿਰ ਉਹ ਬੈਠਾ ਰਿਹਾ, ਉਹ ਆਪਣੇ ਆਪ ਨੂੰ ਪੁੱਛਦੀ ਰਹੀ, ਇਹ ਕਿਉਂ? ਤੇ ਉਸ ਦੀ ਅੰਤਰ-ਆਤਮਾ ਉੱਤਰ ਦਿੰਦੀ, ਇਸ ਲਈ ਕਿ ਇਹ ਉਹ ਨਹੀਂ। ਫਿਰ ਅੰਦਰੋਂ ਸਵਾਲ ਉੱਠਦਾ, ਪਰ ਕਿਉਂ? ਉੱਤਰ ਮਿਲਦਾ, ਕਿਉਂਕਿ ਇਹ ਵੀਰ ਨਹੀਂ ਰਿਹਾ। ਵੀਰ ਦੀ ਥਾਂ ਕੁਝ ਹੋਰ ਬਣ ਗਿਆ ਜਾਂ ਬਣਨਾ ਚਾਹੁੰਦਾ ਹੈ। ਤੇ ਜਿਉਂ ਹੀ ਇਸ ਕੁਝ ਹੋਰ ਦੀ ਸੰਭਾਵਨਾ ਵੀਣਾ ਦੇ ਦਿਲ ਅੱਗੋਂ ਲੰਘਦੀ, ਵੀਣਾ ਨੂੰ ਜਾਪਦਾ ਜਿਵੇਂ ਉਸਦੀ ਕੋਈ ਕੀਮਤੀ ਚੀਜ਼ ਗੁਆਚ ਗਈ ਹੈ, ਜਿਹੜੀ ਸ਼ਾਇਦ ਕਦੇ ਨਹੀਂ ਲੱਭੇਗੀ। ਘੜੀ-ਮੁੜੀ ਤੇ ਵਾਰੋ-ਵਾਰੀ ਇਹ ਦੋ ਚੀਜ਼ਾਂ ਰੇਲ ਦੀ ਸਾਵੀਂ ਲਾਲ ਝੰਡੀ ਵਾਂਗ ਵੀਣਾ ਦੇ ਸਾਹਮਣੇ ਆ ਜਾ ਰਹੀਆਂ ਸਨ। ਵੀਰ ਕੁਝ ਹੋਰ, ਵੀਰ ਕੁਝ ਹੋਰ। ਪਹਿਲੇ ਸ਼ਬਦ ਦਾ ਅਨੁਭਵ ਉਸਦੀ ਰਗ-ਰਗ ਵਿੱਚ ਮਿਠਾਸ ਭਰ ਦਿੰਦਾ। ਦੂਸਰੇ ਸ਼ਬਦ ਦਾ ਅਹਿਸਾਸ ਪੈਦਾ ਹੁੰਦਿਆਂ ਵੀਣਾ ਦੇ ਦਿਲ ਵਿੱਚੋਂ ਕੋਈ ਅੱਗ ਦੀ ਲਾਟ ਉੱਠਦੀ, ਜਿਹੜੀ ਉਸਦੀਆਂ ਹੱਡੀਆਂ-ਪਸਲੀਆਂ ਨੂੰ ਲੂਹ ਜਾਂਦੀ। ਕੇਦਾਰ ਘਰ ਵੱਲ ਆਇਆ। ਵੀਣਾ ਨੇ ਉਸ ਨੂੰ ਵੇਖਿਆ। ਕੇਦਾਰ ਨੇ ਉਸਦੀ ਨਬਜ਼ ਫੜੀ। ਵੀਣਾ ਨੇ ਉਸਦੀ ਛੋਹ ਮਹਿਸੂਸ ਕੀਤੀ। ਕੇਦਾਰ ਬੋਲਿਆ। ਵੀਣਾ ਦੇ ਕੰਨਾਂ ਨੇ ਉਸਦੀ ਆਵਾਜ਼ ਸੁਣੀ, ਪਰ ਇਹ ਸਭ ਕੁਝ ਉਸਨੂੰ ਇਉਂ ਜਾਪਿਆ ਜਿਵੇਂ ਕਿਸੇ ਮਦਾਰੀ ਦਾ ਤਮਾਸ਼ਾ ਹੋ ਰਿਹਾ ਹੋਵੇ। ਕਦੇ ਮਿੱਟੀ ਦੀ ਚੁਟਕੀ ਤੋਂ ਰੁਪਿਆ ਬਣ ਜਾਂਦਾ ਹੈ ਤੇ ਕਦੇ ਰੁਪਏ ਤੋਂ ਮਿੱਟੀ। ਵਿੱਚ-ਵਿੱਚ ਉਸਨੂੰ ਮਾਲੂਮ ਹੁੰਦਾ ਸੀ ਜਿਵੇਂ ਇੱਕ ਦੇ ਥਾਂ ਦੋ ਕੇਦਾਰ ਇਸ ਘਰ ਵਿੱਚ ਮੌਜੂਦ ਹਨ, ਇੱਕ ਵੀਰ ਤੇ ਦੂਜਾ ਕੁਝ ਹੋਰ, ਇੱਕ ਅੰਮ੍ਰਿਤ ਦਾ ਸੋਮਾ ਤੇ ਦੂਜਾ ਜ਼ਹਿਰ ਦਾ ਪਿਆਲਾ। ਇਸ ਵੇਲੇ ਵੀਣਾ ਦੀ ਰੂਹ ਪੁਕਾਰ-ਪੁਕਾਰ ਕੇ ਕਹਿ ਰਹੀ ਸੀ, ਕੇਦਾਰ, ਓ ਮਿੱਠੇ ਵੀਰ, ਇਹ ਤੂੰ ਕੀ ਅਨਰਥ ਮਾਰਿਆ? ਕਾਸ਼ ਮੈਂ ਹਮੇਸ਼ਾ ਤੇਰੇ ਵਿੱਚੋਂ ਵੀਰ ਦਾ ਸੁਆਦ ਮਾਣ ਸਕਦੀ। ਕੇਦਾਰ ਤੇ ਮਾਇਆ ਵਿਚਾਲੇ ਜੋ-ਜੋ ਗੱਲਾਂ ਹੋਈਆਂ, ਵੀਣਾ ਨੇ ਲਗਭਗ ਸਭ ਸੁਣੀਆਂ। ਉਸ ਦਾ ਮੂੰਹ ਭਾਵੇਂ ਪਰਲੇ ਪਾਸੇ ਸੀ, ਪਰ ਕੰਨ ਉਰਲੇ ਪਾਸੇ। ਮਾਇਆ ਦੇ ਉੱਤਰ ਵਿੱਚ ਕੇਦਾਰ ਨੇ ਜੋ ਕੁਝ ਕਿਹਾ, ਵੀਣਾ ਨੂੰ ਇਸੇ ਤਰ੍ਹਾਂ ਦੇ ਉੱਤਰ ਦੀ ਆਸ ਸੀ।
ਸਗੋਂ ਇਹਦੋਂ ਵੀ ਵੱਧ, ਰੁਪਇਆਂ ਵੱਲੋਂ ਸਾਫ਼ ਇਨਕਾਰ ਦੀ। ਜਿਹੜਾ ਹਾਲੇ ਕੇਦਾਰ ਨੇ ਸਪੱਸ਼ਟ ਸ਼ਬਦਾਂ ਵਿੱਚ ਨਹੀਂ ਸੀ ਕੀਤਾ। ਪਰ ਵੀਣਾ ਸਮਝ ਗਈ ਕਿ ਹੁਣ ਨਹੀਂ ਸ਼ਾਮ ਤੱਕ ਸਹੀ, ਕੇਦਾਰ ਦੇ ਮੂੰਹੋਂ ਸਾਫ਼ ਨਿਕਲੇਗਾ ਕਿ ਬੇਜੀ, ਰੁਪਏ ਦਾ ਕੋਈ ਬੰਦੋਬਸਤ ਮੈਂ ਨਹੀਂ ਕਰ ਸਕਿਆ। ਤੇ ਇਸ ਤੋਂ ਬਾਅਦ? ਜਦ ਬੇਜੀ ਨੂੰ ਨਿਰਾਸ਼ਤਾ ਦੇ ਖੋਭੇ ਵਿੱਚ ਗੱਲ-ਗੱਲ 'ਤੇ ਇੱਕ ਖੁੱਭੀ ਵੇਖੇਗਾ, ਫਿਰ ਕੀ ਹੋਵੇਗਾ? ਫਿਰ? ਉਫ਼, ਵੀਰ ਕੇਦਾਰ, ਆਹ, ਕੁਝ ਹੋਰ। ਤੇ ਜੇ ਭਾਪਾ ਜੀ ਨੇ ਬੰਬਈਓਂ ਆ ਕੇ ਰੁਪਏ ਦਾ ਪ੍ਰਬੰਧ ਕਰ ਲਿਆ, ਦਾਜ ਦਾ ਸਾਰਾ ਮੁਕੰਮਲ ਕਰ ਲਿਆ, ਭਾਵੇਂ ਗਹਿਣੇ ਮਕਾਨ ਗਹਿਣੇ ਧਰ ਕੇ ਹੀ, ਫਿਰ ਕੇਦਾਰ ਦਾ ਕੀ ਬਣੇਗਾ? ਕੀ ਫੇਰ ਉਹ ਸਭ ਕੁਝ ਸੱਚਮੁੱਚ ਕਰ ਵਿਖਾਏਗਾ ਜੋ ਰਾਤੀਂ ਕਹਿੰਦਾ ਸੀ? ਕਿ ਮੇਰੀ ਅਪ੍ਰਾਪਤੀ ਦਾ ਸਦਮਾ ਉਸਨੂੰ ਸਦਾ ਲਈ ਖ਼ਤਮ ਕਰ ਦੇਵੇਗਾ? ਕੀ ਮੇਰਾ ਵੀਰ ਸਦਾ ਲਈ ਮਿਟ ਜਾਵੇਗਾ? ਉਫ਼! ਤੇ ਜਦ ਕੇਦਾਰ ਉੱਠ ਤੁਰਿਆ, ਵੀਣਾ ਨੇ ਝੱਟ ਪਾਸਾ ਮੋੜ ਕੇ ਉਸ ਵੱਲ ਤੱਕਿਆ। ਪਰ ਜਿਉਂ ਹੀ ਬਾਹਰ ਜਾਂਦੇ ਕੇਦਾਰ ਦੀ ਨਜ਼ਰ ਉਸ ਉੱਤੇ ਪਈ, ਮਾਨੋ ਉਸ ਦੀਆਂ ਅੱਖਾਂ ਵਿੱਚ ਦੋ ਤੀਰ ਆ ਖੁੱਭੇ, ਕਿਉਂਕਿ ਇਹ ਨਜ਼ਰ ਵੀਰ ਕੇਦਾਰ ਦੀ ਨਹੀਂ ਸਗੋਂ ਕਿਸੇ ਹੋਰ ਦੀ ਸੀ। ਇਸ ਕਰਕੇ ਉਸਨੇ ਝੱਟ ਮੂੰਹ ਮੋੜ ਲਿਆ। ਕੇਦਾਰ ਚਲਾ ਗਿਆ ਤੇ ਵੀਣਾ ਬਰਾਬਰ ਸੋਚ ਰਹੀ ਸੀ, ਕੀ ਮੈਂ ਉਸਨੂੰ ਨਫ਼ਰਤ ਕਰਨ ਲੱਗ ਪਈ ਹਾਂ? ਨਹੀਂ, ਬਿਲਕੁਲ ਨਹੀਂ, ਕੌਣ ਕਹਿੰਦਾ ਹੈ? ਪਰ ਉਸਦੀ ਨਜ਼ਰ ਆਪਣੇ ਉੱਤੇ ਪੈਂਦਿਆਂ ਹੀ ਕਿਉਂ ਮੇਰੇ ਦਿਲ ਨੂੰ ਕੁਝ ਨਾ ਕੁਝ ਇਸ ਤਰ੍ਹਾਂ ਜਾਪਿਆ ਸੀ ਕਿ ਮੈਂ ਉਸਨੂੰ ਨਫ਼ਰਤ ਕਰਦੀ ਹਾਂ। ਨਹੀਂ, ਮੈਂ ਕੇਦਾਰ ਨੂੰ ਨਫ਼ਰਤ ਕਰਾਂਗੀ। ਕੇਦਾਰ ਨੂੰ? ਵੀਰ ਨੂੰ? ਇਸ ਵੇਲੇ ਵੀਣਾ ਦੇ ਸਿਰ ਨੂੰ ਇਤਨੇ ਚੱਕਰ ਆ ਰਹੇ ਸਨ ਕਿ ਉਹ ਚੰਗੀ ਤਰ੍ਹਾਂ ਸੋਚ ਵੀ ਨਹੀਂ ਸੀ ਸਕਦੀ। ਸ਼ਾਇਦ ਉਸਦਾ ਬੁਖ਼ਾਰ ਵੀ ਤੇਜ਼ ਹੋ ਗਿਆ ਸੀ, ਪਰ ਤਾਂ ਵੀ ਉਸਨੂੰ ਧੁੰਦਲਾ ਜਿਹਾ ਜਾਪਦਾ, ਜਿਵੇਂ ਅਜੇ ਵੀ ਉਹ ਸੋਚ ਰਹੀ ਹੈ। ਉਸਨੇ ਫੇਰ ਆਪਣੇ ਉੱਤੇ ਪ੍ਰਸ਼ਨ ਕੀਤਾ, ਮੈਂ ਉਸ ਨਾਲ ਬੋਲੀ ਕਿਉਂ ਨਹੀਂ ਸਾਂ? ਉਸ ਪਾਸੋਂ ਡਰੀ ਕਿਉਂ ਸਾਂ? ਕੀ ਉਹ ਕੋਈ ਓਪਰਾ ਸੀ? ਬੇਸ਼ੱਕ ਓਪਰਾ। ਨਹੀਂ, ਬਿਲਕੁਲ ਓਪਰਾ ਸੀ। ਕੇਦਾਰ ਭਾਵੇਂ ਕੁਝ ਵੀ ਸੀ, ਪਰ ਉਹ ਮੇਰਾ ਕੇਦਾਰ ਸੀ, ਮੇਰਾ ਵੀਰ ਕੇਦਾਰ। ਤਾਂ ਕੀ ਵੀਰ ਨਾਲ ਇਹੋ ਸਲੂਕ ਕਰਨਾ ਕਰੀਦਾ ਹੈ? ਨਹੀਂ। ਫਿਰ ਮੈਂ ਅਜਿਹਾ ਕਿਉਂ ਕੀਤਾ? ਗ਼ਲਤੀ ਕੀਤੀ, ਬੜੀ ਭਾਰੀ ਗ਼ਲਤੀ। ਤੇ ਇਸ ਦੀ ਮੁਆਫ਼ੀ? ਹਾਂ, ਜ਼ਰੂਰੀ, ਤੇ ਅੱਜ ਹੀ, ਜਦੋਂ ਦੁਕਾਨੋਂ ਮੁੜ ਕੇ ਆਵੇਗਾ। ਜੇ ਨਾ ਮੰਗੀ ਤਾਂ ਵਿਚਾਰੇ ਦਾ ਦਿਲ ਹੀ ਟੁੱਟ ਜਾਵੇਗਾ। ਇਤਨਾ ਕੋਮਲ ਦਿਲ ਹੈ ਉਸਦਾ, ਇੱਕ ਤੱਤੀ ਫੂਕ ਵੀ ਸ਼ਾਇਦ ਨਹੀਂ ਸਹਾਰ ਸਕਦਾ। ਤੇ ਉਸ ਰਾਤ ਵਾਲਾ ਵਰਤਾਓ? ਨਿਹਾਇਤ ਭੈੜਾ, ਅੱਤ ਗਿਰਿਆ ਹੋਇਆ। ਫੇਰ? ਖ਼ੈਰ, ਦੇਖੀ ਜਾਏਗੀ। ਇਹੋ ਜਿਹੇ ਅਨੇਕਾਂ ਪ੍ਰਸ਼ਨ-ਉੱਤਰ ਵੀਣਾ ਦੇ ਅੰਦਰ ਕਿੰਨਾ ਹੀ ਚਿਰ ਜਾਰੀ ਰਹੇ। ਹਨੇਰੀ ਦੇ ਵਲੂਣੇ ਵਾਂਗ ਉਹ ਆਪਣੇ ਆਲੇ-ਦੁਆਲੇ ਹੀ ਚੱਕਰ ਖਾਂਦੀ ਰਹੀ। ਸ਼ਾਮ ਤੱਕ ਵੀਣਾ ਦਾ ਬੁਖ਼ਾਰ ਉਤਰ ਗਿਆ, ਪਰ ਇੱਕੋ ਦਿਨ ਦੀ ਬਿਮਾਰੀ ਨੇ ਉਸਦੇ ਲਹੂ ਦਾ ਕਾਫ਼ੀ ਹਿੱਸਾ ਚੂਸ ਲਿਆ ਸੀ, ਜਿਸ ਨਾਲ ਉਸਦਾ ਚਿਹਰਾ ਹੋਰ ਵੀ ਸੋਹਣਾ ਤੇ ਅੱਖਾਂ ਪਹਿਲਾਂ ਨਾਲੋਂ ਹੋਰ ਵੀ ਮੋਟੀਆਂ ਜਾਪਣ ਲੱਗ ਪਈਆਂ ਸਨ।
ਕੇਦਾਰ ਨਾ ਦੁਪਹਿਰੇ ਆਇਆ ਤੇ ਨਾ ਹੀ ਸ਼ਾਮ ਨੂੰ। ਵੀਣਾ ਦਾ ਸਾਹ ਸੁੱਕਦਾ ਜਾ ਰਿਹਾ ਸੀ, ਮਤੇ ਕੋਈ ਕਾਰਾ ਕਰ ਬਹੇ। ਮਾਇਆ ਵੀ ਘਬਰਾ ਰਹੀ ਸੀ। ਬਸੰਤ ਦੁਕਾਨ ਤੋਂ ਇੰਨਾ ਹੀ ਪਤਾ ਲਿਆਇਆ ਕਿ ਉਹ ਕਿਸੇ ਜ਼ਰੂਰੀ ਕੰਮ ਗਿਆ ਹੈ। ਰਾਤ ਵੀ ਲੰਘ ਗਈ, ਕੇਦਾਰ ਨਹੀਂ ਮੁੜਿਆ। ਦੂਜਾ ਦਿਨ ਵੀ, ਇਸ ਤੋਂ ਬਾਅਦ ਤੀਜਾ ਦਿਨ ਵੀ। ਵੀਣਾ ਦਾ ਦਿਲ ਘਟਦਾ ਜਾ ਰਿਹਾ ਸੀ, ਮਾਇਆ ਦੀ ਕੋਠੀ ਕੰਬ ਰਹੀ ਸੀ। ਜਿਉਂ-ਜਿਉਂ ਵਕਤ ਬੀਤਦਾ ਗਿਆ, ਵੀਣਾ ਦੇ ਦਿਲ ਦਿਲੋਂ ਉਸਦੇ ਮੁੜਨ ਦੀ ਉਮੀਦ ਮੁੱਕਦੀ ਗਈ। ਨਾਲ ਹੀ ਉਸਦੇ ਦਿਲ ਦਾ ਸਬਰ-ਕਰਾਰ ਵੀ। ਵੀਣਾ ਰੋ ਰੋਣ-ਹਾਕੀ ਹੋ ਉੱਠਦੀ, ਮੈਂ ਇਹ ਕੀ ਕੀਤਾ? ਭਾਵੇਂ ਮੇਰੀ ਬਦਸਲੂਕੀ ਨੇ ਹੀ ਵਿਚਾਰੇ ਦੀ ਜਾਨ ਲੈ ਲਈ ਹੋਵੇ। ਇਸ ਘਬਰਾਹਟ ਨੇ ਵੀਣਾ ਦੀ ਭੁੱਖ ਤੇ ਨੀਂਦਰ ਖ਼ਤਮ ਕਰ ਦਿੱਤੀ। ਹਰ ਘੜੀ ਉਸਦਾ ਦਿਲ ਪੁਕਾਰ ਉੱਠਦਾ, "ਵੀਣਾ, ਭਾਵੇਂ ਤੂੰਈਓਂ ਉਸਦੇ ਦਿਲ ਵਿੱਚ ਹੱਥ ਰੰਗ ਬੈਠੀ ਹੈਂ।" ਕੇਦਾਰ ਨੂੰ ਘਰ ਵੜਿਆਂ ਅੱਜ ਚੌਥਾ ਦਿਨ ਸੀ। ਵੀਣਾ ਨੇ ਹੁਣ ਤੀਕ ਕਿਸੇ ਤਰ੍ਹਾਂ ਆਪਣੇ ਦਿਲ ਦੇ ਬੋਝ ਨੂੰ ਦਿਲ ਉੱਤੇ ਲੱਦੀ ਰੱਖਿਆ ਸੀ। ਪਰ ਹੁਣ ਇਹ ਉਸ ਲਈ ਅਸਹਿ ਹੋ ਚੁੱਕਾ ਸੀ। ਉਸਦਾ ਮਨ, ਉਸਦੀ ਆਤਮਾ ਤੇ ਉਸਦਾ ਹਰ ਇੱਕ ਫੁਰਨਾ ਪੁਕਾਰ-ਪੁਕਾਰ ਕੇ ਕਹਿ ਰਿਹਾ ਸੀ, "ਕੇਦਾਰ, ਜੇ ਤੂੰ ਇੱਕ ਵਾਰੀ ਜਿਉਂਦਾ-ਜਾਗਦਾ ਆ ਜਾਵੇਂ, ਮੈਂ ਤੇਰੀ ਹਰ ਇੱਕ ਈਨ ਖਿੜੇ ਮੱਥੇ ਮੰਨਾਂਗੀ। ਤੂੰ ਜੋ ਕਹੇਂਗਾ ਕਰਾਂਗੀ। ਜੇ ਮੈਂ ਭੈਣ ਨਾਲੋਂ ਵਹੁਟੀ ਬਣ ਕੇ ਤੈਨੂੰ ਵਧੇਰੇ ਸੁਖੀ ਕਰ ਸਕਦੀ ਹਾਂ ਤਾਂ ਇਹੋ ਕਰਾਂਗੀ। ਤੂੰ ਇੱਕ ਵਾਰ ਆ ਜਾ ਕੇਦਾਰ, ਕਿਸੇ ਤਰ੍ਹਾਂ ਇੱਕ ਵਾਰ ਸਹੀ ਸਲਾਮਤ ਆ ਜਾ।" ਦੁਪਹਿਰ ਦੇ ਰੋਟੀ-ਟੁੱਕ ਤੋਂ ਵਿਹਲੀ ਹੋ ਕੇ ਮਾਇਆ ਵੀਣਾ ਕੋਲ ਆ ਬੈਠੀ। ਉਸਨੂੰ ਕਹਿਣ ਲੱਗੀ, "ਵੀਣੀ, ਤੂੰਈਓਂ ਆਪਣੇ ਭਾਪਾ ਜੀ ਨੂੰ ਇੱਕ ਖ਼ਤ ਲਿਖ ਛੱਡਦੀਉਂ। ਕੇਦਾਰ ਤੇ ਚੌਥੇ ਦਿਨ ਦਾ ਬੌੜਿਆ ਈ ਨਹੀਂ।" "ਚੱਲ ਨਾ ਸਹੀ, ਬੇਗਾਨੇ ਪੁੱਤਰਾਂ ਉੱਤੇ ਜ਼ੋਰ ਥੋੜ੍ਹਾ ਹੁੰਦਾ ਏ। ਸੱਚ ਕਹਿੰਦੇ ਨੇ, ਲਹੂ ਸੋ ਲਹੂ, ਪਾਣੀ ਸੋ ਪਾਣੀ।" "ਪਰ ਬੇਜੀ।" ਵੀਣਾ ਨੇ ਉਦਾਸ ਅੱਖਾਂ ਬੇਜੀ ਵੱਲ ਚੁੱਕ ਕੇ ਕਿਹਾ, "ਮੈਨੂੰ ਤੇ ਭਾਪਾ ਜੀ ਦਾ ਐਡਰੈਸ ਦਾ ਵੀ ਪਤਾ ਨਹੀਂ। ਕੱਲ੍ਹ ਦੁਕਾਨ ਤੋਂ ਬਸੰਤ ਨੂੰ ਭੇਜ ਕੇ ਮੰਗਵਾ ਲਵਾਂਗੀ। ਪਰ ਬੇਜੀ, ਪਤਾ ਤੇ ਕਰਨਾ ਸੀ, ਭਰਾ ਹੁਣੀਂ ਕਿੱਥੇ ਗਏ?" ਮਾਇਆ ਨੂੰ ਸ਼ਾਇਦ ਇਹ ਪ੍ਰਸ਼ਨ ਚੰਗਾ ਨਹੀਂ ਲੱਗਾ। ਉਹ ਫਿਰ ਕੁਝ ਖਿਝ ਕੇ ਬੋਲੀ, "ਉਸਨੂੰ ਆਪ ਨਹੀਂ ਸੀ ਚਾਹੀਦਾ ਪਈ ਦੱਸ ਕੇ ਜਾਂਦਾ? ਪਰ ਕਿਹੜੀ ਗੱਲ ਦਾ ਦਾਈਆ ਬੰਨ੍ਹਿਆ ਹੋਇਆ ਬੇਗਾਨੇ ਪੁੱਤਰ ਉੱਤੇ? ਉਹ ਜਾਣੇ, ਉਹਦੀ ਮਰਜ਼ੀ। ਹੱਛਾ, ਵੱਡੇ ਵੇਲੇ ਪਤਾ ਜ਼ਰੂਰ ਮੰਗਾ ਲਈਂ ਬਸੰਤ ਨੂੰ ਭੇਜ ਕੇ, ਤੇ ਖ਼ਤ ਵਿੱਚ ਸਾਰੀਆਂ ਗੱਲਾਂ ਖੋਲ੍ਹ ਕੇ ਲਿਖ ਦੇਈਂ।" ਵੀਣਾ ਜਾਣਦੀ ਹੋਈ ਵੀ ਕਿ ਉਸਦੀ ਮਾਂ ਕਿਹੜੀ ਗੱਲ ਖੋਲ੍ਹ ਕੇ ਲਿਖਵਾਉਣਾ ਚਾਹੁੰਦੀ ਹੈ, ਬੋਲੀ, "ਕਿਹੜੀਆਂ ਗੱਲਾਂ?" "ਤੇਰੇ ਸਾਕ ਬਾਰੇ, ਹੋਰ ਕਿਹੜੀਆਂ? ਲਿਖ ਦੇਈਂ ਪਈ ਉਹਨਾਂ ਨੇ ਸਾਕ ਲੈਣਾ ਮੰਨ ਲਿਆ ਵੇ। ਅੱਸੂ ਦਾ ਵਿਆਹ ਮੰਗਦੇ ਨੇ। ਖ਼ਤ ਵੇਖਦਿਆਂ ਸਾਰ ਚਲੇ ਆਉਣਾ।" "ਹੱਛਾ।" "ਮੇਰੇ ਕੋਲੋਂ ਨਹੀਂ ਲਿਖਿਆ ਜਾਂਦਾ।" ਵੀਣਾ ਚਿੜ ਕੇ ਬੋਲੀ। "ਹਰ ਵੇਲੇ ਬੱਸ ਵਿਆਹ, ਵਿਆਹ, ਵਿਆਹ। ਸ਼ੁਦੈਣ ਨਾ ਹੋਵੇ ਤੇ।" ਮਾਇਆ ਬੋਲੀ। "ਅਜੇ ਕਿਤੇ ਇਆਣੀ ਬਾਲੜੀ ਏਂ ਤੂੰ? ਸੋਲ੍ਹਵਾਂ ਵਰ੍ਹਾ ਲੱਗ ਗਿਆ ਈ। ਹੋਰ ਕਿੰਨਾ ਕੁ ਚਿਰ ਬਿਠਾਈ ਰੱਖਾਂਗੇ ਤੈਨੂੰ ਲੌਂਠੇ ਨੂੰ?" ਵੀਣਾ ਨੇ ਸਿਰ ਧਰਤੀ ਵਿੱਚ ਦੇ ਲਿਆ। ਮਾਇਆ ਨਹੀਂ ਵੇਖ ਸਕੀ ਕਿ ਇਸ ਵੇਲੇ ਵੀਣਾ ਦੀਆਂ ਅੱਖਾਂ ਵਿੱਚ ਕੀ ਕੁਝ ਸੀ। ਸ਼ਾਇਦ ਕੋਈ ਹੋਰ। ਮਾਂ ਦੇ ਹਿਰਦੇ ਵਿੱਚ ਬੱਚੀ ਦੀ ਮਾਂ ਦੀ ਮੁਰਾਦ ਮਰਲ ਰਹੀ ਹੋਵੇ।
ਅਜਿਹੇ ਵੇਲੇ ਬਹੁਤੀਆਂ ਬਰੀਕ ਚੀਜ਼ਾਂ ਨੂੰ ਨਹੀਂ ਵੇਖ ਸਕਦੀ। "ਸੁਣਿਆ ਈ ਜ਼ਰੂਰ ਚੇਤੇ ਨਾਲ ਬੀਬੀ ਰਾਣੀ।" ਮਾਇਆ ਨੇ ਇੰਨਾ ਹੀ ਕਿਹਾ ਸੀ ਕਿ ਬਾਹਰਲੇ ਬੂਹੇ ਦਾ ਤਾਕ ਭੰਬਿਆ ਤੇ ਉਸ ਦੇ ਨਾਲ ਹੀ ਕੇਦਾਰ ਨੇ ਪ੍ਰਵੇਸ਼ ਕੀਤਾ। "ਕੇਦਾਰ! ਭ।" ਦੋਵੇਂ ਸ਼ਬਦ, ਇੱਕ ਪੂਰਾ ਤੇ ਇੱਕ ਅਧੂਰਾ, ਇਕੱਠੇ ਹੀ ਮਾਵਾਂ-ਧੀਆਂ ਦੇ ਮੂੰਹੋਂ ਨਿਕਲੇ। "ਕਿੱਥੇ ਰਿਹੋ ਇੰਨੇ ਦਿਨ?" ਕੇਦਾਰ ਨੂੰ ਪੈਰਾਂ ਤੋਂ ਉਠਾ ਕੇ ਛਾਤੀ ਨਾਲ ਲਾਂਦੀ ਹੋਈ ਮਾਇਆ ਬੋਲੀ, "ਉਡੀਕ-ਉਡੀਕ ਕੇ ਅੱਖਾਂ ਵੀ ਥੱਕ ਗਈਆਂ ਨੇ। ਸਰਦਾਰ ਹੋਰਾਂ ਕਿਸੇ ਜ਼ਰੂਰੀ ਕੰਮ ਲਈ ਬਾਹਰ ਭੇਜਿਆ ਸੀ।" ਕਹਿੰਦਿਆਂ ਕੇਦਾਰ ਨੇ ਵੀਣਾ ਵੱਲ ਤੱਕਿਆ ਤੇ ਬਦੋ-ਬਦੀ ਉਸ ਦੀਆਂ ਅੱਖਾਂ ਝੁਕ ਗਈਆਂ। ਅਗਾਂਹ ਵਧ ਕੇ ਕੇਦਾਰ ਦੇ ਗਲ ਵਿੱਚ ਪੈਣ ਲਈ ਵੀਣਾ ਦੀਆਂ ਬਾਹਾਂ ਫਰਕਦੀਆਂ ਹੀ ਰਹਿ ਗਈਆਂ। "ਐ ਲਓ।" ਕਹਿ ਕੇ ਕੇਦਾਰ ਨੇ ਜੇਲ੍ਹ 'ਚੋਂ ਕੱਢ ਕੇ ਸੌ-ਸੌ ਦੇ ਅੱਠ ਨੋਟ ਮਾਇਆ ਦੇ ਹੱਥ ਵਿੱਚ ਫੜਾ ਦਿੱਤੇ। "ਇਹ ਕਿੱਥੋਂ ਲਿਆਂਦੇ ਈ ਕੇਦਾਰ?" ਮਾਇਆ ਦੀ ਜ਼ੁਬਾਨ ਖੁਸ਼ੀ ਦੇ ਵੇਗ ਵਿੱਚ ਥਥਿਆ ਗਈ। "ਸਰਦਾਰ ਹੋਰਾਂ ਦਿੱਤੇ ਨੇ।" "ਹਲਾ, ਉਹਨਾਂ ਇੰਨੀ ਦਲੇਰੀ ਕਰ ਵਿਖਾਈ, ਉਮੀਦ ਤੇ ਕੋਈ ਨਹੀਂ ਸੀ।" "ਬੜੇ ਚੰਗੇ ਦਿਲ ਵਾਲੇ ਆਦਮੀ ਨੇ ਬੇਜੀ।" "ਸ਼ੁਕਰ ਏ, ਪਰਮਾਤਮਾ ਭਲਾ ਕਰੇ ਸੂ, ਸਾਡੇ ਗ਼ਰੀਬਾਂ ਲਈ ਮੋਢਾ ਡਾਹਿਆ ਸੂ। ਤਾਂ ਫੇਰ ਹੁਣ ਵਿਆਹ ਦੀ ਤਿਆਰੀ ਕਰਨੀ ਚਾਹੀਦੀ ਏ ਬੇਜੀ।" "ਬੱਸ ਹੋਈ ਸਮਝ, ਏਸੇ ਕੰਮ ਦੀ ਢਿੱਲ ਸੀ। ਹਾਂ ਸੱਚ, ਵੀਣਾ ਦੇ ਭਾਪੇ ਨੂੰ ਚਿੱਠੀ ਲਿਖੀ ਸੀ ਤੂੰ?" "ਆਹੋ, ਲਿਖ ਦਿੱਤੀ ਸੀ।" "ਕੀ ਲਿਖਿਆ ਸੀ?" "ਜੋ ਤੁਸਾਂ ਕਿਹਾ ਸੀ। ਆਉਣ ਦੀ ਤਾਕੀਦ ਕਰ ਦਿੱਤੀ ਸੀ ਨਾ ਚੰਗੀ ਤਰ੍ਹਾਂ?" "ਜੀ ਹਾਂ।" "ਤੇਰਾ ਕੀ ਖ਼ਿਆਲ ਏ, ਕਦੋਂ ਤੱਕ ਆ ਜਾਣਗੇ?" "ਵੇਖੋ।" "ਹੱਛਾ, ਫੇਰ ਕੱਲ੍ਹ ਮੇਰੇ ਨਾਲ ਕਿਸੇ ਵੇਲੇ ਬਾਜ਼ਾਰ ਚੱਲੀਂ। ਕੁਝ ਕੱਪੜਾ ਤੇ ਥੋੜ੍ਹੀ ਗੋਟਾ-ਕਿਨਾਰੀ ਲੈ ਆਵਾਂਗੇ। ਕੁਝ ਹੌਲੀ-ਹੌਲੀ ਮੈਂ ਕਰਾਂਗੀ, ਕੁਝ ਵੀਣੀ ਕਰ ਲਵੇਗੀ। ਮੋਟਾ-ਮੋਟਾ ਕੰਮ ਹੱਥੀਂ ਮੁਕਾ ਕੇ ਵਿਆਹ ਦੇ ਨੇੜੇ ਦਰਜ਼ੀ ਬਿਠਾ ਲਵਾਂਗੇ। ਮੇਰੀ ਸਲਾਹ ਏ ਵੀਣੀ ਦੀ ਪੜ੍ਹਾਈ ਛੁਡਾ ਦਈਏ। ਨਾਲੇ ਹੁਣ ਦੋ ਮਹੀਨਿਆਂ ਵਿੱਚ ਕਿੰਨਾ ਕੁ ਪੜ੍ਹ ਲੈਣਾ ਸੂ।" "ਚੰਗਾ, ਜਿਵੇਂ ਤੁਹਾਡੀ ਮਰਜ਼ੀ।" ਕਹਿ ਕੇ ਕੇਦਾਰ ਕੱਪੜੇ ਬਦਲਣ ਲਈ ਆਪਣੇ ਘਰ ਚਲਾ ਗਿਆ। ਮਾਇਆ ਨੇ ਪਾਣੀ-ਧਾਣੀ ਪੀਣ ਲਈ ਉਸ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕਿਆ। "ਵੀਣੀ।" ਉਸ ਦੇ ਚਲੇ ਜਾਣ ਤੋਂ ਬਾਅਦ ਮਾਇਆ ਨੇ ਵੀਣਾ ਨੂੰ ਕਿਹਾ, "ਜਾ ਉੱਠ ਕੇ ਸ਼ਿਕੰਜਵੀ ਬਣਾ ਕੇ ਭਰਾ ਨੂੰ ਦੇ ਆ, ਵਿਚਾਰਾ ਸੜਦੀ ਧੁੱਪੇ ਆਇਆ ਵੇ।" ਉੱਤਰ ਵਿੱਚ ਬਿਨਾਂ ਕੁਝ ਬੋਲਿਆਂ ਵੀਣਾ ਰਸੋਈ ਵੱਲ ਚਲੀ ਗਈ। ਅਗਲਾ ਭਾਗ ਅਗਲੀ ਵੀਡੀਓ ਦੇ ਵਿੱਚ।